ਦਰਸ਼ਨੀ ਡਿਉਢੀ ਦਾ ਆਪਾਂ ਦੇਖਦੇ ਹਾਂ ਉੱਪਰ toshkhana ਬਣਿਆ ਹੋਇਆ।
ਜੀ ਬਣਿਆ।
ਠੀਕ ਹੈ ਜੀ। ਮੈਂ ਚਾਹੁੰਦਾ ਤੋਸ਼ੇਖਾਨੇ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ toshkhana ਕੀ ਹੈ ਤੇ ਇਹਦੇ ਅੰਦਰ ਕੀ ਮੌਜੂਦ ਹੈ।
ਤੋਸ਼ੇਖਾਨੇ ਦੇ ਵਿੱਚ ਜਿੰਨੀਆਂ ਵੀ ਵਸਤਾਂ ਨੇ, ਸਾਰਿਆਂ ਦੇ ਬਾਰੇ ਜਾਣਕਾਰੀ ਹਾਸਲ ਕਰਨੀ ਬਹੁਤ ਔਖੀ ਹੈ। ਇਹਨੂੰ ਜਿਹੜੇ ਤਾਲੇ ਲਾਏ ਆ, ਇਹਦੀਆਂ ਚਾਰ ਚਾਬੀਆਂ ਮੈਂ ਵੀ ਦੱਸਣੀ ਚਾਹੁੰਦਾ।
ਹੂੰ
ਇੱਕ ਚਾਬੀ ਜਿਹੜੇ ਮੁੱਖ ਗ੍ਰੰਥੀ ਦਰਬਾਰ ਸਾਹਿਬ ਜਿਹੜੇ ਵੀ ਮੌਜੂਦਾ ਹੋਣਗੇ, ਦੂਸਰੀ ਚਾਬੀ ਜਥੇਦਾਰ ਸ਼੍ਰੀ akal takht sahib, ਤੀਸਰੀ ਜਿਹੜੀ ਚਾਬੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੱਤਰ ਨੇ, ਔਰ ਚੌਥੀ ਚਾਬੀ ਜਿਹੜੇ ਮੈਨੇਜਰ ਨੇ SGPC ਦੇ, ਉਹਨਾਂ ਕੋਲ ਹੁੰਦੀ ਹੈ।
ਹੂੰ ਹੂੰ
ਇੱਕ ਟਾਈਮ 'ਤੇ ਜਦੋਂ ਇਹ ਚਾਰੇ ਜਣੇ ਇੱਕ ਜਗ੍ਹਾ 'ਤੇ ਇਕੱਠੇ ਹੋਣਗੇ ਜਾਂ ਆਪਣੀਆਂ ਚਾਬੀਆਂ ਕਿਸੇ ਵਿਸ਼ਵਾਸਯੋਗ ਪਾਤਰ ਦੇ ਹੱਥ ਭੇਜਣਗੇ, ਤਾਂ ਹੀ ਤੋਸ਼ੇਖਾਨੇ ਜਿਹੜਾ ਕਿ ਖੁੱਲ੍ਹਣਾ, ਉਸ ਤੋਂ ਇਲਾਵਾ ਨਹੀਂ ਖੁੱਲ੍ਹ ਸਕਦਾ।
ਦਰਸ਼ਨੀ ਡਿਉਢੀ ਦਾ ਆਪਾਂ ਦੇਖਦੇ ਹਾਂ ਉੱਪਰ toshkhana ਬਣਿਆ ਹੋਇਆ।
ਜੀ ਬਣਿਆ।
ਠੀਕ ਹੈ ਜੀ। ਮੈਂ ਚਾਹੁੰਦਾ ਤੋਸ਼ੇਖਾਨੇ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ toshkhana ਕੀ ਹੈ ਤੇ ਇਹਦੇ ਅੰਦਰ ਕੀ ਮੌਜੂਦ ਹੈ।
ਜੀ, ਤੋਸ਼ੇਖਾਨਾ ਜਿਹੜਾ ਤੁਸੀਂ ਲਫ਼ਜ਼ ਵਰਤਿਆ, ਤੋਸ਼ਾ ਦਾ ਅਰਥ ਹੁੰਦਾ ਜੀ ਖਜ਼ਾਨਾ, ਖਾਨਾ ਉਹ ਜਗ੍ਹਾ, ਕਿਉਂਕਿ ਪੁਰਾਤਨ ਲਫ਼ਜ਼ ਨੇ, ਅੱਜ ਕੱਲ੍ਹ ਤਾਂ ਆਪਾਂ ਰੂਮ ਕਹਿਣ ਲੱਗ ਗਏ, ਸਿਕਿਉਰਿਟੀ ਰੂਮਸ ਕਹਿਣ ਲੱਗ ਗਏ।
ਹੂੰ ਹੂੰ ਹੂੰ
ਖਾਨੇ ਦਾ ਮਤਲਬ ਹੁੰਦਾ ਜੀ ਉਹ ਕਮਰਾ ਜਿੱਥੇ ਖਜ਼ਾਨਾ ਰੱਖਿਆ।
ਖਜ਼ਾਨਾ ਪਿਆ, ਬਿਲਕੁਲ ਜੀ।
ਇਹ ਖਜ਼ਾਨੇ ਨੂੰ ਸਿਰਫ ਇਸ ਤਰ੍ਹਾਂ ਨਾ ਸਮਝਿਆ ਜਾਵੇ, ਕਿਉਂਕਿ ਦਰਬਾਰ ਸਾਹਿਬ ਜਿਹੜਾ Jalau ਲੱਗਦਾ ਨਾ, ਕੁਝ ਖਾਸ ਦਿਨਾਂ 'ਤੇ ਲੱਗਦਾ ਹੈ।
ਹੂੰ ਹੂੰ
ਇਹ Jalau ਦਾ ਜਿੰਨਾ ਸਮਾਨ, ਸੋਨੇ, ਹੀਰੇ, ਚਾਂਦੀ, ਜਵਾਹਰਾਤ, ਨੀਲਮ, ਇਹ ਸਾਰਾ ਜਿਹੜਾ ਸਮਾਨ ਹੈ, ਹੁਣ ਦੁਨਿਆਵੀ ਤੌਰ 'ਤੇ ਸੋਨਾ ਹੈ, ਹੀਰਾ, ਚਾਂਦੀ ਹੈ, ਪਰ ਅਧਿਆਤਮਿਕ ਤੌਰ 'ਤੇ ਇਹ ਸਾਡਾ ਵਿਰਸਾ ਆ।
ਹੂੰ ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਇਹ ਦਰਬਾਰ ਸਾਹਿਬ ਦੇ ਪ੍ਰਤੀ ਸਮੇਂ-ਸਮੇਂ 'ਤੇ ਭਾਵਨਾ ਨਾਲ ਭੇਟ ਕੀਤੀਆਂ ਗਈਆਂ ਉਹ ਵਸਤਾਂ ਨੇ ਜਿਹੜੀਆਂ ਕਿ ਇਸ ਗੱਲ ਦਾ ਸਬੂਤ ਨੇ ਕਿ ਪ੍ਰੇਮ ਅਤੇ ਭਾਵਨਾ ਦੇ ਨਾਲ ਭਿੱਜੇ ਹੋਏ ਸਮੇਂ-ਸਮੇਂ 'ਤੇ ਕਿਸੇ ਵੀ ਰਾਜੇ ਨੇ, ਕਿਸੇ ਵੀ ਰੰਕ ਨੇ, ਕਿਸੇ ਵੀ ਅਮੀਰ ਗਰੀਬ ਨੇ ਭਾਵਨਾ ਨਾਲ ਕੀ ਕੀ ਇੱਥੇ ਆਪਣੀ ਯਥਾਸ਼ਕਤ ਭੇਟ ਕੀਤਾ, ਇਹ ਉਹ ਚੀਜ਼ਾਂ ਨੇ।
ਹੂੰ
ਇਸ ਕਮਰੇ ਦੇ ਵਿੱਚ ਜੀ Jalau ਦਾ ਸਾਰਾ ਸਮਾਨ ਹੈ। ਹੁਣ ਮੈਂ Jalau ਬਾਰੇ ਜਾਣਕਾਰੀ ਦੇ ਦੇਣਾ ਚਾਹੁੰਦਾ ਤੁਹਾਨੂੰ। Jalau ਹੈ ਜਿਹੜਾ ਪਹਿਲਾਂ ਤਾਂ 4 ਸਾਲ ਦੇ ਵਿੱਚ 4 ਦਿਨਾਂ 'ਚ ਲੱਗਦਾ ਸੀ, ਫਿਰ 6 'ਚ ਲੱਗਿਆ, ਹੁਣ ਇਹ ਤਕਰੀਬਨ 8 ਦਿਨਾਂ 'ਚ ਲੱਗਦਾ ਹੈ।
ਹੂੰ
ਗੁਰੂ ਨਾਨਕ ਸਾਹਿਬ ਦਾ parkash purab, ਗੁਰੂ ਰਾਮਦਾਸ ਸਾਹਿਬ ਦਾ parkash purab, ਗੁਰੂ ਅਰਜਨ ਸਾਹਿਬ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਗੁਰਤਾ ਗੱਦੀ ਪੁਰਬ, ਗੁਰੂ ਗੋਬਿੰਦ ਸਿੰਘ ਸਾਹਿਬ ਦਾ parkash purab ਔਰ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਪੁਰਬ।
ਹੂੰ ਹੂੰ ਗੁਰਤਾ ਗੱਦੀ ਦਿਵਸ
ਔਰ ਇਸ ਤੋਂ ਇਲਾਵਾ ਇਸ ਵਾਰ ਜਿਹੜੀ ਮੈਨੂੰ ਜਾਣਕਾਰੀ ਹਾਸਲ ਹੋਈ ਹੈ ਵੀ ਸ਼ਾਇਦ ਇਸ ਵਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਵੀ parkash purab 'ਤੇ Jalau ਜਿਹੜਾ ਜੀ।
ਸਜਾਇਆ ਜਾਏਗਾ।
ਵੈਸੇ ਤਾਂ ਮੇਰੀ ਭਾਵਨਾ ਇਹ ਹੈ ਕਿਉਂਕਿ ਦਸੇ ਗੁਰੂ ਸਾਹਿਬਾਨ ਨੇ ਜਿਹੜੇ ਉਹ ਸਾਡੇ ਮਾਂ ਪਿਓ ਨੇ, ਇਹ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਵਾਰੀ ਅਤੇ ਗੁਰੂ ਰਾਮਦਾਸ ਸਾਹਿਬ ਵਾਰੀ ਨਹੀਂ, ਦਸੇ ਗੁਰੂ ਦਸੇ ਮੈਂ ਸਮਝਦਾ ਵੀ ਸਾਲ ਦੇ ਵਿੱਚ 10-11 Jalau ਲੱਗਣੇ ਚਾਹੀਦੇ ਆ ਵੀ ਹਰੇਕ ਗੁਰੂ ਸਾਹਿਬ ਦੇ parkash purab 'ਤੇ ਇਹ ਹੋਣਾ।
ਜੀ। ਹੂੰ ਬਿਲਕੁਲ ਜੀ।
ਇਹ ਨਹੀਂ ਹੈ ਵੀ ਗੁਰੂ ਹਰਰਾਏ ਸਾਹਿਬ 'ਤੇ ਨਹੀਂ ਲੱਗਾ ਅਤੇ ਗੁਰੂ ਰਾਮਦਾਸ ਸਾਹਿਬ 'ਤੇ ਲੱਗਾ, ਬਾਕੀ ਉਹ ਵਿਚਾਰ ਦਾ ਵਿਸ਼ਾ ਉਹਨਾਂ ਦਾ ਆਪਣੀ।
ਹੂੰ ਜੀ ਜੀ ਜੀ।
ਔਰ ਇਹ ਜਿਹੜਾ Jalau ਸਵੇਰੇ 10 ਵਜੇ ਤੋਂ 12 ਵਜੇ ਤੱਕ ਲੱਗਦਾ ਜੀ।
ਹੂੰ
ਤੇ ਇਹਦੇ ਬਾਰੇ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਉਹਨੂੰ ਸਹੀ ਲੱਗੇ, ਕਿਉਂਕਿ 2 ਘੰਟੇ ਜਿਹੜੀ ਸੰਗਤ ਆਉਂਦੀ ਹੈ ਉਹ ਤਾਂ ਆਪਣੀ ਇਤਿਹਾਸਕ ਜਿਹੜੀ ਧਰੋਹਰ ਆ ਉਹਦੇ ਦਰਸ਼ਨ ਹੋ ਜਾਂਦੇ ਆ। 12 ਵਜੇ ਤੋਂ ਬਾਅਦ ਜਿਹੜੀ ਸੰਗਤ ਆਉਂਦੀ ਉਹਦੇ ਦਰਸ਼ਨ ਨਹੀਂ ਕਰ ਸਕਦੀ। ਸੋ ਜੇ Jalau ਸਵੇਰੇ 10 ਤੋਂ ਤਕਰੀਬਨ ਚਲੋ ਸ਼ਾਮ 6 ਵਜੇ ਤੱਕ ਵੀ ਲੱਗੇ, ਮੈਂ ਸਮਝਦਾ ਕਾਫੀ ਸੰਗਤ ਇਹਦੇ ਦਰਸ਼ਨ ਕਰ ਸਕਦੀ ਜੀ।
ਨਹੀਂ ਕਰ ਸਕਦੇ। ਦਰਸ਼ਨ ਕਰ ਪਾਉਂਦੇ, ਬਿਲਕੁਲ ਜੀ।
ਇਹ ਜਿਹੜਾ Jalau ਹੈ ਨਾ ਜੀ, ਇਹਦੇ ਵਿੱਚ ਜਿਹੜਾ ਸਮਾਨ ਆ ਉਹ ਸਾਰਾ ਤੋਸ਼ੇਖਾਨੇ 'ਚ ਰੱਖਿਆ ਜਾਂਦਾ।
ਹੂੰ
ਤੋਸ਼ੇਖਾਨੇ ਜਦੋਂ ਤੁਸੀਂ ਦਰਸ਼ਨੀ ਡਿਉੜੀ ਤੋਂ ਉੱਤੇ ਚੜ੍ਹੋਗੇ ਪੌੜੀਆਂ ਦੇ ਨਾਲ ਇੱਕ ਸ਼ਟਰ ਲੱਗਾ ਜੀ।
ਹੂੰ
ਸ਼ਟਰ ਜਦੋਂ ਚੱਕਦੇ ਆ, ਵੈਸੇ ਇਹਦੀ ਜਿਹੜਾ ਬੜੀ ਸੇਫਟੀ ਨਾਲ ਰੱਖਿਆ ਇਹਨੂੰ, ਜਿਹੜੇ ਤਾਲੇ ਲਾਏ ਆ, ਇਹਦੀਆਂ 4 ਚਾਬੀਆਂ ਮੈਂ ਵੀ ਦੱਸਣੀ ਚਾਹੁੰਦਾ।
ਹੂੰ
ਇੱਕ ਚਾਬੀ ਜਿਹੜੇ ਮੁੱਖ ਗ੍ਰੰਥੀ ਦਰਬਾਰ ਸਾਹਿਬ ਜਿਹੜੇ ਵੀ ਮੌਜੂਦਾ ਹੋਣਗੇ, ਦੂਸਰੀ ਚਾਬੀ ਜਥੇਦਾਰ ਸ਼੍ਰੀ akal takht sahib, ਤੀਸਰੀ ਜਿਹੜੀ ਚਾਬੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੱਤਰ ਨੇ, ਔਰ ਚੌਥੀ ਚਾਬੀ ਜਿਹੜੇ ਮੈਨੇਜਰ ਨੇ SGPC ਦੇ, ਉਹਨਾਂ ਕੋਲ ਹੁੰਦੀ ਹੈ।
ਹੂੰ ਹੂੰ
ਇੱਕ ਟਾਈਮ 'ਤੇ ਜਦੋਂ ਇਹ ਚਾਰੇ ਜਣੇ ਇੱਕ ਜਗ੍ਹਾ 'ਤੇ ਇਕੱਠੇ ਹੋਣਗੇ ਜਾਂ ਆਪਣੀਆਂ ਚਾਬੀਆਂ ਕਿਸੇ ਵਿਸ਼ਵਾਸਯੋਗ ਪਾਤਰ ਦੇ ਹੱਥ ਭੇਜਣਗੇ ਤਾਂ ਹੀ ਤੋਸ਼ੇਖਾਨੇ ਜਿਹੜਾ ਕਿ ਖੁੱਲ੍ਹਣਾ, ਉਸ ਤੋਂ ਇਲਾਵਾ ਨਹੀਂ ਇਹ ਖੁੱਲ੍ਹ ਸਕਦਾ।
ਬਿਲਕੁਲ ਜੀ।
ਇਸ ਤੋਂ ਇਲਾਵਾ ਇਹਨਾਂ ਚਾਰਾਂ ਦੇ ਨਾਲ ਨਾਲ ਦੋ ਜਿਹੜੇ ਕਿ ਮੁੱਖ ਗ੍ਰੰਥੀ, ਇੱਕ akal takht sahib ਔਰ ਮੁੱਖ ਗ੍ਰੰਥੀ ਬਾਬਾ ਅਟਲ ਰਾਏ ਜੀ, ਇਹ ਆਣਗੇ ਉਦੋਂ ਹੀ toshkhana ਖੁੱਲ੍ਹਣਾ। ਤੋਸ਼ੇਖਾਨੇ ਦੇ ਵਿੱਚ ਜਿੰਨੀਆਂ ਵੀ ਵਸਤਾਂ ਨੇ ਸਾਰਿਆਂ ਦੇ ਬਾਰੇ ਜਾਣਕਾਰੀ ਹਾਸਲ ਕਰਨੀ ਬਹੁਤ ਔਖੀ ਹੈ। ਉਹ ਹੁਣ ਉਹਨਾਂ ਦੇ ਸਿਕਿਉਰਿਟੀ ਰੀਜ਼ਨਸ ਦਾ ਹਵਾਲਾ ਦੇਣ, ਉਹ ਪਰਦੇਦਾਰੀ ਦਾ ਦੇਣ, ਚਲੋ ਉਹਨਾਂ ਦੇ ਵੀ ਆਪਣੇ ਕੁਝ ਜ਼ਿੰਮੇਵਾਰੀਆਂ ਨੇ।
ਹੂੰ ਹੂੰ ਜੀ, ਬਿਲਕੁਲ ਜੀ।
ਉਹਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਚੀਜ਼ ਹੈ, ਕਿਉਂਕਿ ਇਸ ਤੋਸ਼ੇਖਾਨੇ ਵਿੱਚ ਜਿੰਨੀਆਂ ਵੀ ਚੀਜ਼ਾਂ ਭੇਟਾਵਾਂ ਕੀਤੀਆਂ ਗਈਆਂ, ਮੁੱਖ ਤੌਰ 'ਤੇ ਜ਼ਿਆਦਾਤਰ ਚੀਜ਼ਾਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਭੇਟ ਕੀਤੀਆਂ ਗਈਆਂ। ਮੈਂ ਵੀ ਦੱਸ ਦੇਣਾ, ਆਪਾਂ ਇਤਿਹਾਸ 'ਚ ਸਮੇਂ ਸਮੇਂ 'ਤੇ ਸੁਣਦੇ ਹਾਂ, ਜਿਹੜੀ ਚੀਜ਼ ਮਹਾਰਾਜਾ ਰਣਜੀਤ ਸਿੰਘ ਨੂੰ ਪਸੰਦ ਆਉਂਦੀ ਸੀ ਉਹ ਭੇਟਾ ਕਰਦੇ।
ਜੀ ਬਿਲਕੁਲ। ਹੂੰ ਹੂੰ ਉਹ ਭੇਟ ਕਰ ਦਿੰਦੇ ਸੀ, ਬਿਲਕੁਲ ਜੀ।
ਹਜ਼ਰਤ ਨਿਜ਼ਾਮ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਪਿਆਰੇ ਮਿੱਤਰ ਹੋਇਆ, ਜਿਹਨੂੰ ਅੱਜ ਕੱਲ੍ਹ ਦੀ ਭਾਸ਼ਾ 'ਚ ਬੈਸਟ ਫਰੈਂਡ ਕਹਿੰਦੇ ਆ।
ਹੂੰ
ਉਹਨਾਂ ਨੇ ਜੀ ਇੱਕ ਚਾਨਣੀ ਤਿਆਰ ਕਰਾਈ।
ਹੂੰ
ਚਾਨਣੀ ਨੂੰ ਪੂਰਾ ਸੋਨੇ ਨਾਲ ਕਵਰ ਕੀਤਾ ਗਿਆ।
ਹੂੰ
ਕਵਰ ਕੀਤਾ ਗਿਆ ਅਤੇ ਉਹ ਚਾਨਣੀ ਮਹਾਰਾਜਾ ਰਣਜੀਤ ਸਿੰਘ ਜੀ ਲਈ ਭੇਜੀ ਕਿ ਇਹ ਮੇਰਾ ਮਿੱਤਰ ਇਹਦੇ ਥੱਲੇ ਬੈਠੇ ਆ।
ਹੂੰ
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਾਮ ਬਾਗ ਆ ਜੀ, ਉਹਦਾ ਨਾਮ ਹੁਣ ਹੀ ਰਾਮ ਬਾਗ ਪਿਆ, ਪਹਿਲਾਂ ਸ਼ਾਇਦ ਕੁਝ ਹੋਰ ਨਾਮ ਸੀ ਉਹਦਾ। ਰਾਮ ਬਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਸਜਾਇਆ ਜਾਣਾ ਸੀ, ਉਹ ਚਾਨਣੀ ਲਾ ਦਿੱਤੀ ਗਈ। ਮਹਾਰਾਜਾ ਰਣਜੀਤ ਸਿੰਘ ਆਏ ਅਤੇ ਉਹਨਾਂ ਨੇ ਦੂਰੋਂ ਦੇਖਿਆ ਵੀ ਇਹ ਚਾਨਣੀ ਬੜੀ ਸੋਹਣੀ ਹੈ, ਬੜੀ ਪਿਆਰੀ ਲੱਗਦੀ, ਵੀ ਇਹਦੇ ਥੱਲੇ ਮੈਂ ਨਹੀਂ ਬਹਿਣਾ।
ਹੂੰ
ਭਾਵਨਾ ਆ ਗਈ ਵੀ ਗੁਰੂ ਰਾਮਦਾਸ ਸਾਹਿਬ ਦੇ ਦਰ 'ਤੇ ਚੀਜ਼ ਜਾਣੀ ਚਾਹੀਦੀ ਹੈ।
ਹੂੰ
ਉਹਨਾਂ ਨੇ ਉਹ ਚਾਨਣੀ ਉਤਰਵਾਈ ਅਤੇ ਦਰਬਾਰ ਸਾਹਿਬ ਭਿਜਵਾ ਦਿੱਤੀ।
ਹੂੰ
ਜਦੋਂ ਭਿਜਵਾਈ ਤੇ ਅੱਗੋਂ ਅਕਾਲੀ ਫੂਲਾ ਸਿੰਘ ਜੀ ਬਾਬਾ ਜੀ ਜਥੇਦਾਰ ਸੀਗੇ akal takht sahib ਦੇ, ਉਹਨਾਂ ਤੱਕ ਜਦੋਂ ਜਾਣਕਾਰੀ ਦਿੱਤੀ ਗਈ ਵੀ ਇੱਦਾਂ ਦਾ ਚਾਨਣੀ ਆਈ ਹੈ ਮਹਾਰਾਜਾ ਰਣਜੀਤ ਸਿੰਘ ਵੱਲੋਂ, ਅਤੇ ਉਹਦਾ ਪੂਰਾ ਨਿਰੀਖਣ ਕਰਨਾ ਸੀ, ਕਿੱਦਾਂ ਆਈ, ਕਿੱਥੋਂ ਆਈ, ਕਿਹਨੇ ਬਣਵਾਈ, ਅਤੇ ਘੁੰਮਦੀ ਘੁਮਾਉਂਦੀ ਗੱਲ ਪਹੁੰਚ ਗਈ ਵੀ ਇਹ ਚਾਨਣੀ ਲੱਗ ਗਈ ਸੀ ਰਾਮਬਾਗ 'ਚ। ਅਤੇ ਬਾਬਾ ਫੂਲਾ ਸਿੰਘ ਜੀ ਕਹਿੰਦੇ ਵੀ ਇਹ ਚਾਨਣੀ ਤਾਂ ਨਹੀਂ ਐਕਸੈਪਟੇਬਲ ਹੈਗੀ ਦਰਬਾਰ ਸਾਹਿਬ 'ਚ, ਇੱਥੇ ਲੱਗੀ ਚੀਜ਼ ਥੋੜ੍ਹੀ ਲਾਵਾਂਗੇ।
ਅੱਛਾ। ਹੂੰ ਕਿ ਵੀ ਲੱਗ, ਹਾਂ ਬਿਲਕੁਲ ਜੀ।
ਮਹਾਰਾਜਾ ਰਣਜੀਤ ਸਿੰਘ ਪੇਸ਼ ਹੋਏ, ਉਹ ਕਹਿੰਦੇ ਜੀ ਹੱਥ ਬੰਨ੍ਹ ਕੇ ਬੇਨਤੀ, ਇਹਨੂੰ ਕਬੂਲ ਕਰੋ, ਮੈਂ ਇਹਦੇ ਥੱਲੇ ਬੈਠਾ ਨਹੀਂ।
ਹੂੰ
ਪਰ ਬਾਬਾ ਅਕਾਲੀ ਫੂਲਾ ਸਿੰਘ ਜੀ ਉਹਨਾਂ ਨੇ ਕਿਹਾ ਤੂੰ ਇਹਦੇ ਥੱਲੇ ਬੈਠਾ ਨਹੀਂ ਰਣਜੀਤ ਸਿਆਂ, ਪਰ ਇਹ ਲੱਗੀ ਤਾਂ ਤੇਰੇ ਕਰਕੇ, ਇਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਪ੍ਰਵਾਨ ਨਹੀਂ ਹੋਣੀ।
ਹੂੰ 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 ਹੂੰ
ਬੜੀਆਂ ਉਹਨਾਂ ਨੇ ਹਾੜੇ ਕੱਢੇ, ਮਾਫੀਆਂ ਮੰਗੀਆਂ ਵੀ ਮੇਰੀ ਗਲਤੀ ਹੈ ਇਹ, ਵੀ ਜਾਂ ਤਾਂ ਮੈਂ ਇਹਨੂੰ ਪਹਿਲਾਂ ਦੇਖਦਾ, ਪਰ ਚਲੋ ਖੈਰ ਮਾਫੀ ਗੁਰੂ ਘਰ ਬਖਸ਼ਿੰਦ ਹੈ ਜੀ।
ਹੂੰ ਹੂੰ ਹੂੰ
ਉਹਨਾਂ ਨੇ ਮਾਫੀ ਦਿੱਤੀ ਅਤੇ ਉਸ ਮਾਫੀ ਨੂੰ ਭਾਵਨਾ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਦੋ ਪਿੰਡ ਵੀ ਇੱਕ ਜਿਹੜੇ ਕਿ ਦਰਬਾਰ ਸਾਹਿਬ ਦੇ ਨਾਮ ਲਵਾਏ।
ਹੂੰ।
akal takht sahib 'ਤੇ ਖੜ੍ਹ ਕੇ ਮਾਫੀ ਮੰਗੀ। ਉਹ ਚਾਨਣੀ ਨੂੰ ਪ੍ਰਵਾਨ ਕੀਤਾ ਗਿਆ, ਪਰ ਉਹ ਚਾਨਣੀ ਕਦੇ ਵੀ ਦਰਬਾਰ ਸਾਹਿਬ ਦੇ ਅੰਦਰ ਨਹੀਂ ਲੱਗੀ। ਉਹ ਜਿਹੜੀ ਚਾਨਣੀ ਆ ਦਰਬਾਰ ਸਾਹਿਬ ਤੋਸ਼ੇਖਾਨੇ ਦੇ ਸਾਰੇ ਸਮਾਨ ਦੇ ਉੱਤੇ ਲਾਈ ਜਾਂਦੀ ਹੈ ਸਤਿਕਾਰ ਵਜੋਂ।
ਅੱਛਾ ਜੀ।
ਸਮਾਂ ਆਇਆ 1984 ਦਾ, ਜਦੋਂ ਅਟੈਕ ਹੋਇਆ ਨਾ, ਤੇ ਤੋਪ ਦਾ ਇੱਕ ਗੋਲਾ ਤੋਸ਼ੇਖਾਨੇ 'ਚ ਵੱਜਾ।
ਹੂੰ।
ਤੋਸ਼ੇਖਾਨੇ 'ਚ ਅੱਗ ਲੱਗਣ ਕਰਕੇ ਚਾਨਣੀ, ਚਲੋ ਸੋਨਾ ਲੱਗਾ ਸੀ ਪਰ ਹੈ ਤੇ ਮਗਰ ਕੱਪੜਾ ਹੀ, ਉਹ ਕੱਪੜਾ ਸੀਗਾ ਅਤੇ ਉਹਨੇ ਅੱਗ ਫੜ ਲਈ, ਉਹ ਸਾਰੀ ਫਿਰ ਉਹ ਸਵਾਹ ਹੋ ਗਈ।
ਕੱਪੜਾ। ਹੂੰ।
ਅਤੇ ਉਹ ਸਵਾਹ ਵੀ ਜਿਹੜੀ ਉਹਨਾਂ ਨੇ ਇਕੱਠੀ ਕਰਕੇ ਬੋਰੇ 'ਚ ਉਹ ਤੋਸ਼ੇਖਾਨੇ 'ਚ ਹੀ ਰੱਖੀ ਹੋਈ ਹੈ। ਔਰ ਪ੍ਰਿੰਸ ਆਫ ਵੇਲਸ ਆਇਆ ਸੀ ਅੰਮ੍ਰਿਤਸਰ, ਕਿਉਂਕਿ ਪਿੱਛੇ ਜਿਹੜੇ ਕਿ ਪੁਜਾਰੀਆਂ ਦਾ ਅਤੇ ਮਸੰਦਾਂ ਦਾ ਵੀ ਕੁਝ ਸਮਾਂ ਰਿਹਾ, ਅਤੇ ਉਹ ਪ੍ਰਿੰਸ ਆਫ ਵੇਲਸ ਨੇ ਉੱਧਰ ਦਾ ਜਿਹੜਾ ਸਰਬਰਾਹ ਸੀ, ਨੰਬਰ ਬਣਾਉਣ ਦੇ ਲਈ ਉਹਨੇ ਉਹ ਚਾਨਣੀ ਲਾਤੀ। ਹਾਲਾਂਕਿ ਦਰਬਾਰ ਸਾਹਿਬ ਦੇ ਗ੍ਰੰਥੀ ਜਾਂ ਹੋਰ ਸੇਵਾਦਾਰ ਇਸ ਹੱਕ ਦੇ ਵਿੱਚ ਨਹੀਂ ਸੀ, ਪਰ ਉਹਨਾਂ ਦੇ ਖਿਲਾਫ ਜਾ ਕੇ ਉਹ ਚਾਨਣੀ ਉਹਨੇ ਵਿਹੜੇ ਦੇ ਵਿੱਚ ਲਗਵਾ ਦਿੱਤੀ। ਉਹ ਚਾਨਣੀ ਦੇ ਥੱਲੇ ਫਿਰ ਪ੍ਰਿੰਸ ਆਫ ਵੇਲਸ ਨੂੰ ਬਿਠਾਇਆ ਸੀ ਅਤੇ ਉਹ ਬੈਠਣ ਦੇ ਬਾਅਦ ਉਹ ਜਿਹੜੀ ਚਾਨਣੀ ਸੀ ਤੋਸ਼ੇਖਾਨੇ ਦੇ ਜਿਹੜਾ ਸਾਡਾ ਵਿਰਸਾ ਆ ਉਹਦੇ ਉੱਤੇ ਵੀ ਲਾਣੀ ਬੰਦ ਕਰ ਦਿੱਤੀ।
ਬੰਦ ਕਰ ਦਿੱਤੀ ਗਈ।
ਇਹ ਪਹਿਲੀ ਤੋਸ਼ੇਖਾਨੇ ਦੀ ਪਹਿਲੀ ਜਿਹੜੀ ਉਹ ਚੀਜ਼ ਹੈ, ਹਜ਼ਰਤ ਨਿਜ਼ਾਮ ਦੀ ਜਿਹੜੀ ਚਾਨਣੀ ਮਹਾਰਾਜਾ ਰਣਜੀਤ ਸਿੰਘ ਨੂੰ ਪੇਸ਼ ਕੀਤੀ ਸੀ।
ਹੂੰ
ਦੂਸਰੀ ਉਹਦੇ ਅੰਦਰ ਜਿਹੜੀ ਵਸਤੂ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਦਾ ਵਿਆਹ ਕਰਨਾ ਸੀ, ਉਹਦੇ ਲਈ ਨਾ ਇੱਕ ਸਿਹਰਾ ਬਣਵਾਇਆ ਸੀ ਜੀ।
ਹੂੰ
108 ਸੁੱਚੇ ਮੋਤੀ ਲੱਗੇ, 35 ਉਹਦੀਆਂ ਲੜੀਆਂ ਮੋਤੀ ਦੀਆਂ।
ਹੂੰ।
1,32,400 ਰੁਪਏ ਦਾ ਉਹ ਸਿਹਰਾ ਤਿਆਰ ਹੋਇਆ ਸੀ। 1 ਲੱਖ ਦਾ ਸਮਾਨ ਅਤੇ 32,400 ਰੁਪਏ ਉਹਦੀ ਲੇਬਰ ਸੀਗੀ ਉਸ ਸਮੇਂ ਜਿਹੜਾ ਸਿਹਰਾ ਤਿਆਰ ਹੋਇਆ। ਪਰ ਪੁੱਤਰ ਦੇ ਵਿੱਚ ਮੈਂ ਪਹਿਲੀ ਵੀ ਗੱਲ ਕੀਤੀ ਵੀ ਪਿਓ ਦਾ ਖੂਨ ਆ ਅਤੇ ਫਿਰ ਗੱਲ ਤਾਂ ਉਹਨੇ ਵੀ ਉਹੀ ਕਰਨੀ। ਜਦੋਂ ਸਿਹਰਾ ਵੇਖਿਆ ਅਤੇ ਉਹ ਕਹਿੰਦਾ ਜੀ ਇਹ ਸਿਹਰਾ ਮੇਰੇ ਵਾਸਤੇ ਨਹੀਂ ਹੈ, ਤਾਂ ਗੁਰੂ ਰਾਮਦਾਸ ਦੇ ਚਰਨਾਂ 'ਚ ਹੀ ਵਧੀਆ ਲੱਗਦਾ। ਮਹਾਰਾਜਾ ਸ਼ੇਰ ਸਿੰਘ ਨੇ ਵਿਆਹ ਦੇ ਮੌਕੇ 'ਤੇ ਉਸੇ ਵੇਲੇ ਉਹ ਸਿਹਰਾ ਲੈ ਕੇ ਆਪ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਪੇਸ਼ ਹੋਏ ਅਤੇ ਉੱਥੇ ਜਾ ਕੇ ਸਿਹਰਾ ਚੜ੍ਹਾਇਆ ਅਤੇ ਆਪਣੇ ਹੱਥ ਦੀ ਸਭ ਤੋਂ ਬੇਸ਼ਕੀਮਤੀ ਜਿਹੜੀ ਮੁੰਦਰੀ ਸੀ ਉਹ ਵੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਜਿਹੜੀ ਕਿ ਭੇਟ ਕਰ ਦਿੱਤੀ ਗਈ।
ਭੇਟ ਕਰ ਦਿੱਤੀ।
ਇਹ ਮਹਾਰਾਜਾ ਸ਼ੇਰ ਸਿੰਘ ਵੱਲੋਂ 1,32,400 ਦੀ। ਤੀਸਰੀ ਜਿਹੜੀ ਚੀਜ਼ ਆ ਉੱਥੇ, ਕਿਉਂਕਿ ਉੱਥੇ ਨਾ ਦਰਬਾਰ ਸਾਹਿਬ ਤੁਸੀਂ ਨੋਟ ਕਰੋ ਚਾਰੇ ਅੰਦਰ ਦੋ ਪਰਕਰਮਾ ਨੇ, ਇੱਕ ਤਾਂ ਬਾਹਰ ਵਾਲੀ, ਇੱਕ ਅੰਦਰ ਵਾਲੀ, 13 ਫੁੱਟ ਦੀ, 202 ਫੁੱਟ ਰਾਹ ਅੰਦਰ ਤੱਕ ਜਾਣ ਨੂੰ, 13 ਫੁੱਟ ਦੀ ਚਾਰੇ ਪਾਸੇ।
ਹੂੰ ਹੂੰ। ਇੱਕ ਅੰਦਰ ਵਾਲਾ। ਹਾਂ। ਹੂੰ।
ਅਤੇ ਜਿਹੜੇ ਦਰਵਾਜ਼ੇ ਨੇ ਉਹਨਾਂ ਦੇ ਜਿਹੜੇ ਦਰਵਾਜ਼ੇ ਆ ਸੋਨੇ ਦੇ ਬਣੇ ਹੋਏ ਆ, ਉਹ ਤੋਸ਼ੇਖਾਨੇ 'ਚ ਨੇ ਜੀ।
ਪਰਕਰਮਾ। ਅੱਛਾ।
ਉਹ ਸਮੇਂ ਸਮੇਂ 'ਤੇ ਜਦੋਂ Jalau ਲੱਗਦਾ ਉਦੋਂ ਦਰਵਾਜ਼ੇ ਵੀ ਲੱਗਦੇ। ਉਹ ਚਾਰ ਜੋੜੀਆਂ ਨੇ 8 ਦਰਵਾਜ਼ੇ ਦੀਆਂ। ਇੱਕ ਜੋੜੀ ਮਹਾਰਾਜਾ ਰਣਜੀਤ ਸਿੰਘ ਨੇ ਭੇਟ ਕੀਤੀ, ਇੱਕ ਜੋੜੀ ਕੀਤੀ ਬਾਬਾ ਖੜਕ ਸਿੰਘ ਨੇ, ਇੱਕ ਉਹਨਾਂ ਦੀ ਜਿਹੜੀ ਕਿ ਮਾਤਾ ਨੇ ਕੀਤੀ, ਮਾਤਾ ਦਤਾਰ ਕੌਰ ਜੀ ਨੇ। ਉਸ ਤੋਂ ਇਲਾਵਾ ਇੱਕ ਜੋੜੀ ਸੀ ਜਿਹੜੀ ਕੰਵਰ ਨੌ ਨਿਹਾਲ ਸਿੰਘ ਜੀ ਨੇ, ਉਹਨਾਂ ਦੀ ਮਾਤਾ ਸੀ ਚੰਦ ਕੌਰ ਜੀ, ਉਹਨਾਂ ਨੇ ਭੇਟ ਕੀਤੀ। ਇਹ ਚਾਰ ਜੋੜੀਆਂ, 8 ਦਰਵਾਜ਼ੇ ਸੋਨੇ ਦੇ, ਉਹ ਜਿਹੜੇ ਕਿ ਉਹਦੇ ਉੱਤੇ ਬਹੁਤ ਸੋਹਣੀ ਮੀਨਾਕਾਰੀ। ਔਰ ਮੈਂ ਤਾਂ ਕਹਿੰਦਾ ਦਰਬਾਰ ਸਾਹਿਬ ਜਿੱਥੇ ਵੀ ਤੁਸੀਂ ਨੋਟ ਕਰ ਲਓ, ਜਿਹੜੀ ਮੀਨਾਕਾਰੀ ਹੈ ਨਾ, ਤਸਵੀਰਾਂ ਉਕਰੀਆਂ ਨੇ, ਉਹ ਵਿਲੱਖਣ ਨੇ। ਉਹ ਚੀਜ਼ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਦੀ। ਉਹ ਫੋਟੋਆਂ ਦੇ ਉੱਤੇ ਵੀ ਉਹੀ ਚੀਜ਼ ਬਣੀ। ਇਸ ਤੋਂ ਇਲਾਵਾ ਜਦੋਂ ਕੰਵਰ ਨੌ ਨਿਹਾਲ ਸਿੰਘ ਜੀ ਦਾ ਵਿਆਹ ਹੋਣਾ ਸੀ, ਉਦੋਂ ਵੀ ਇੱਕ ਸਿਹਰਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਸੋਨੇ ਦਾ ਤਿਆਰ ਕੀਤਾ ਗਿਆ ਸੀ। ਜਦੋਂ ਤਿਆਰ ਕੀਤਾ ਤੇ ਉਹਦੀ ਵੀ ਸੁੰਦਰਤਾ ਵੇਖ ਕੇ ਉਹ ਮੋਹਿਤ ਹੋ ਗਏ ਸੀ ਤੇ ਉਹਨਾਂ ਨੇ ਉਹ ਜਿਹੜਾ ਕਿ ਸਿਹਰਾ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਭੇਟ ਕਰ ਦਿੱਤਾ ਗਿਆ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਸਮੇਂ-ਸਮੇਂ ਦੇ ਵਿੱਚ ਨਾ ਇਹ ਗੱਲ ਸੁਣਨ ਨੂੰ ਮਿਲਦੀ ਹੈ।
ਸੀ।
ਮੈਂ ਤਾਂ ਦੇਖੋ ਇਸ ਗੱਲ ਨਾਲ ਸਹਿਮਤ ਨਹੀਂ। ਮਹਾਰਾਜਾ ਰਣਜੀਤ ਸਿੰਘ ਦਾ ਬੜਾ ਸੁਚੱਜਾ ਰਾਜ ਸੀ, ਬਹੁਤ ਸੋਹਣਾ। ਉਦੋਂ ਨਾ ਕੋਈ ਜੇਲ੍ਹ, ਨਾ ਕੋਈ ਲੜਾਈ ਝਗੜਾ। ਮੈਂ ਤਾਂ ਇੱਥੇ ਸੁਣਿਆ ਕੁੱਤੇ ਦੇ ਗਲੇ 'ਚ ਨਾ ਸੋਨੇ ਦਾ ਹਾਰ ਪਾ ਕੇ ਛੱਡ ਦਿੱਤਾ ਸੀ ਤੇ ਕਿੰਨੇ ਦਿਨਾਂ ਬਾਅਦ ਉਹ ਕੁੱਤਾ ਲੱਭਿਆ ਤੇ ਹਾਰ ਉਹਦੇ ਗਲ 'ਚ ਹੀ ਸੀ।
ਉਸੇ ਤਰ੍ਹਾਂ ਗਲ 'ਚ।
ਐਸਾ ਰਾਜ ਸੀ। ਸੋ ਆਪਾਂ ਇਹ ਗੱਲ ਜਦੋਂ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਵੇਸਵਾਵਾਂ ਦਾ ਨਾਚ ਵੇਖ ਲਿਆ ਜੀ, ਉਹਨੇ ਦਾੜ੍ਹੀ ਰੰਗ ਲਈ ਜੀ, ਉਹ ਅਫੀਮ ਖਾਂਦਾ ਸੀ। ਦੇਖੋ ਜੀ, ਇਹ ਲਫ਼ਜ਼ ਵੇਸ਼ਵਾਵਾਂ ਦਾ ਨਾਚ ਵੇਖਣਾ, ਅਫੀਮ ਖਾਣੀ, ਦਾੜ੍ਹੀ ਰੰਗਣਾ, ਸ਼ਰਾਬ ਪੀਣੀ ਜਾਂ ਕੋਈ ਵੀ ਨਸ਼ਾ ਕਰਨਾ, ਮੈਂ ਸਮਝਦਾ ਵਾਂ ਇਹ ਇੱਕ ਚੰਗੇ ਬੰਦੇ ਦੀਆਂ ਨਿਸ਼ਾਨੀਆਂ ਨਹੀਂ ਹੈਗੀਆਂ ਤੇ ਜਿਹੜਾ ਬੰਦਾ ਚੰਗਾ ਨਹੀਂ ਉਹ ਚੰਗਾ ਰਾਜ ਵੀ ਨਹੀਂ ਕਰ ਸਕਦਾ।
ਸ਼ਰਾਬ ਪੀਣੀ,
ਦਾੜ੍ਹੀ ਰੰਗਣ ਦੀ ਗੱਲ, ਮੈਨੂੰ ਇੱਕ ਤਸਵੀਰ ਦਿਖਾਓ ਜਿਹਦੇ 'ਚ ਮਹਾਰਾਜਾ ਰਣਜੀਤ ਸਿੰਘ ਦੀ ਦਾੜ੍ਹੀ ਕਾਲੀ ਹੋਵੇ, ਸਾਰੀਆਂ ਹੀ ਚਿੱਟੀਆਂ। ਜਿੰਨੀਆਂ ਵੀ ਤਸਵੀਰਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਬਣੀਆਂ ਉਹ ਸਾਰੀਆਂ। ਸੋ ਇਹ ਸਿਰਫ ਇੱਕ ਬਦਨਾਮ ਕਰਨ ਦਾ ਇੰਨੀ ਉਹਨਾਂ ਦੀ ਭਾਵਨਾ। ਦੇਖੋ, ਦਰਬਾਰ ਸਾਹਿਬ ਕੇਵਲ ਸੋਨਾ ਨਹੀਂ ਚੜਾਇਆ ਉਹਨਾਂ ਨੇ। ਆਪਾਂ ਤੋਸ਼ੇਖਾਨੇ ਦੀ ਗੱਲ ਕੀਤੀ, ਇਹ ਤਾਂ ਉਹ ਸਮਾਨ ਆ ਜਿਹੜਾ ਤੋਸ਼ੇਖਾਨੇ ਦੇ ਅੰਦਰ ਹੈ ਤੇ ਉਹ ਸਮਾਨ ਜਿਹੜਾ ਸਾਹਮਣੇ ਦਿਖਦਾ, ਜਿਹੜਾ 750 ਕਿਲੋ ਦੇ ਕਰੀਬ ਸੋਨਾ ਦਰਬਾਰ ਸਾਹਿਬ ਦੀ ਸੇਵਾ 'ਚ ਪੇਸ਼ ਕੀਤਾ, ਉਹ ਸਾਰਾ ਚੜਾਇਆ। ਔਰ ਕੇਵਲ ਇੱਥੇ ਨਹੀਂ, ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਸੋਨਾ ਮਹਾਰਾਜਾ ਰਣਜੀਤ ਸਿੰਘ ਨੇ ਲਗਵਾਇਆ। ਜੇ ਆਪਾਂ ਨੋਟ ਕਰੀਏ, ਪਾਕਿਸਤਾਨ ਦੇ ਵਿੱਚ ਸ਼ਾਹੀ ਮਸਜਿਦ ਆ ਜਿਹੜੀ, ਉਹਨੂੰ ਜਿਹੜਾ ਸੋਨਾ ਲੱਗਾ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੇ ਚੜਾਇਆ। ਤੇ ਇੱਕ ਨਸ਼ੇ ਕਰਨ ਵਾਲਾ ਬੰਦਾ, ਵੇਸ਼ਵਾਵਾਂ ਦਾ ਨਾਚ ਵੇਖਣ ਵਾਲਾ ਬੰਦਾ, ਸ਼ਰਾਬ ਪੀਣ ਵਾਲਾ ਬੰਦਾ, ਉਹਦਾ ਦਿਮਾਗ ਇੰਨਾ ਕੰਮ ਕਰੂਗਾ ਕਿ ਵੀ ਮੈਂ ਸਾਰੇ ਧਰਮਾਂ ਨੂੰ ਸਭੇ ਸਾਂਝੀ ਵਾਲ ਸਦਾਇਨ ਦੇ ਹੁਕਮ ਦੇ ਉੱਤੇ ਚੱਲਣਾ? ਇਹ ਸਿਰਫ ਇੱਕ ਬਦਨਾਮ ਕਰਨ ਦਾ ਜਿਹੜਾ ਉਹ ਜ਼ਰੀਆ, ਕਿਰਦਾਰ ਕੁਸ਼ੀ, ਔਰ ਇਹ ਸ਼ੁਰੂ ਤੋਂ ਹੁੰਦੀ ਗਈ ਹੈ।
ਕਿਰਦਾਰ ਕੁਸ਼ੀ ਕੀਤੀ ਗਈ,
ਤੁਸੀਂ ਅੱਜ ਵੇਖ ਲਓ ਕਿ ਚਲੋ ਮੈਂ ਨਹੀਂ ਕਹਿੰਦਾ ਸਾਰੇ ਹੀ ਮਾੜੇ ਆ, ਕੁਛ ਮਾੜੇ ਹੈਗੇ ਆ। ਮੈਂ ਇਹ ਵੀ ਇੱਕ ਬੇਨਤੀ, ਚਲੋ ਮੈਨੂੰ ਯਾਦ ਆ ਗਈ, ਸਾਰੇ ਮਾੜੇ ਆ ਮੈਂ ਨਹੀਂ ਕਹਿੰਦਾ, ਚੰਗੇ ਵੀ ਆ। ਕਿਸੇ ਮਹਾਂਪੁਰਸ਼ ਨੂੰ ਜੇ ਤੁਸੀਂ ਚੰਗਾ ਨਹੀਂ ਨਾ ਕਹਿਣਾ, ਤੁਸੀਂ ਮਾੜਾ ਵੀ ਨਾ ਕਹੋ।
ਮਾੜਾ ਵੀ ਨਾ,
ਕੋਈ ਪਤਾ ਨਹੀਂ ਅੰਦਰੋਂ ਕਿਹੜਾ ਤਾਰ ਜੋੜੀ ਬੈਠਾ। ਮੈਂ ਗੱਲ ਦਰਬਾਰ ਸਾਹਿਬ ਦੀ ਚੱਲਦੀ, ਬੜੀ ਪਹਿਲਾਂ ਦੀ ਗੱਲ ਹੈ, ਉਦੋਂ ਮਾਈਕ ਸਿਸਟਮ ਨਹੀਂ ਸੀ ਹੁੰਦੇ ਦਰਬਾਰ ਸਾਹਿਬ 'ਚ, ਨੋਟ ਕਰਿਓ, ਮਾਈਕ ਸਿਸਟਮ ਨਹੀਂ ਸੀ ਹੁੰਦੇ। ਤੇ ਪਰਕਰਮਾ 'ਚ ਨਾ ਇੱਕ ਸਿੱਖ ਬਾਂਹ ਦਾ ਸਿਰਹਾਣਾ ਬਣਾ ਕੇ ਤੇ ਸੁੱਤਾ ਪਿਆ ਜੀ, ਸੁੱਤਾ ਪਿਆ ਤੇ ਕਿਸੇ ਨੇ ਆ ਕੇ, ਬੜਾ ਕੋਈ ਹੋਣਾ ਨੇਮੀ, ਕਿਉਂਕਿ ਨਾ ਪਰਪੱਕਤਾ ਤੇ ਕੱਟੜਤਾ 'ਚ ਵੀ ਇੱਕ ਫਰਕ ਹੁੰਦਾ, ਆਪਾਂ ਕੱਟੜ ਹੁੰਦੇ ਜਾਂਦੇ, ਪਰਪੱਕ ਨਹੀਂ ਹੁੰਦੇ।
ਪਰਪੱਕ ਨਹੀਂ ਹੈਗੇ।
ਉਹਨੇ ਆ ਕੇ ਉਹ ਸਿੱਖ ਤੇ ਠੁੱਡ ਮਾਰਿਆ ਜੀ ਪਰਕਰਮਾ 'ਚ, ਇਹ ਅਸਲ ਘਟਨਾ ਹੈ।
ਅੱਛਾ।
ਉਹਨੇ ਠੁੱਡ ਮਾਰਿਆ ਤੇ ਕਹਿੰਦਾ ਗੁਰੂ ਰਾਮਦਾਸ ਦੇ ਘਰ ਕੀਰਤਨ ਚੱਲਦਾ ਤੇ ਤੂੰ ਇੱਥੇ ਮੋਇਆਂ ਵਾਂਗੂ ਸੁੱਤਾ।
ਤੇ ਮੈਂ ਬੇਨਤੀ ਕਰ ਰਿਹਾ ਸੀ ਵੀ ਕੋਈ ਪਤਾ ਨਹੀਂ ਕਿਹੜਾ ਕਿੰਨਾ ਕੁ ਜੁੜਿਆ। ਉਹ ਉੱਠਿਆ, ਉਹਨੇ ਉਹਨੂੰ ਫਤਿਹ ਬੁਲਾਈ, ਕਹਿੰਦਾ ਮਹਾਂਪੁਰਸ਼ੋ ਅੰਦਰ ਫਲਾਣਾ ਸ਼ਬਦ ਚੱਲਦਾ ਪਿਆ। ਮਾਈਕ ਸਿਸਟਮ ਨਹੀਂ ਸੀ ਹੁੰਦਾ, ਆਵਾਜ਼ ਕਿਵੇਂ ਬਾਹਰ ਆਈ? ਅੰਦਰੋਂ ਜੁੜਿਆ ਸੀ।
ਹੂੰ
ਕਿਸੇ ਦੇ ਅੰਦਰ ਜੁੜੇ ਦਾ ਪਤਾ ਨਹੀਂ, ਆਪਾਂ ਕਿਰਦਾਰ ਕੁਸ਼ੀ ਕਰਨ ਲੱਗਿਆ ਮਿੰਟ ਲਾਉਂਦੇ ਹਾਂ, ਕੋਈ ਕਿਸ ਲੈਵਲ 'ਤੇ ਜਿਹੜਾ ਕਿ ਜੁੜਿਆ ਪਰਮਾਤਮਾ ਦੇ ਨਾਲ। ਆ ਪਿੱਛੇ ਕਹਿੰਦੇ ਸੀ ਪਖੰਡੀਆਂ ਤੋਂ ਬਿਲਕੁਲ ਬਚਣਾ ਚਾਹੀਦਾ, ਬਾਬਿਆਂ ਤੋਂ ਬਚੇ ਰਹੋ, ਪਰ ਮੈਂ ਜਿੰਨਾ ਕੁ ਮਹਾਂਪੁਰਸ਼ਾਂ ਦੇ ਜਿੰਨਾ ਕੁ ਵੀ ਜਿਨ੍ਹਾਂ ਦੇ ਟੱਚ 'ਚ ਰਿਹਾ, ਮੈਂ ਕਹਿੰਦਾ ਕਮਾਲ। ਮੈਂ ਨਾਮ ਜ਼ਰੂਰ ਲੈਣਾ ਚਾਹੂੰਗਾ ਤੁਹਾਡੇ ਚੈਨਲ ਦੇ ਥਰੂ। ਹਰੇਕ ਦੀ ਆਪਣੀ ਭਾਵਨਾ ਹੁੰਦੀ ਹੈ, ਕੋਈ ਕਿਸੇ ਨੂੰ ਸਤਿਕਾਰ ਦਿੰਦਾ, ਕੋਈ ਨਹੀਂ ਦਿੰਦਾ।
ਜ਼ਰੂਰ ਜ਼ਰੂਰ
ਮੈਂ ਨਮਸਕਾਰ ਕਰਦਾ ਲੁਧਿਆਣੇ ਦੇ ਵਿੱਚ ਧਰਮ ਨੂੰ ਬਹੁਤ ਜ਼ਿਆਦਾ ਬਾਣੀ ਦਾ ਪ੍ਰਚਾਰ ਕਰਨ ਵਾਲੇ ਮਾਤਾ ਵਿਪਨਪ੍ਰੀਤ ਕੌਰ ਜੀ ਦਾ।
ਜੀ।
ਇੱਥੇ ਬਹਿ ਕੇ ਮੇਰੇ ਇੱਕਦਮ ਦਿਲ 'ਚ ਆਇਆ, ਮੈਂ ਸੋਚ ਕੇ ਨਹੀਂ ਸੀ ਆਇਆ ਤੁਹਾਡੇ ਨਾਲ ਇਹ ਗੱਲ ਕਰਨੀ। ਆਪਾਂ ਤੋਸ਼ੇਖਾਨੇ ਦੀ ਗੱਲ ਕੰਪਲੀਟ ਕਰਾਂਗੇ ਹਜੇ ਜੀ, ਆਪਾਂ ਵਿਚਾਰ ਆਪਣਾ ਉੱਥੇ।
ਹਾਂ ਹਾਂ, ਕੋਈ ਗੱਲ
ਮੈਂ ਤਹਿ ਦਿਲੋਂ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ ਮਾਤਾ ਵਿਪਨਪ੍ਰੀਤ ਕੌਰ ਜੀ, ਉਹਨਾਂ ਦੀ ਇੰਨੀ ਭਗਤੀ ਹੈ ਅਧਿਆਤਮਿਕ ਤੌਰ 'ਤੇ ਔਰ ਦੁਨਿਆਵੀ ਤੌਰ 'ਤੇ ਵੀ ਮੈਂ ਉਹਨਾਂ ਨੂੰ ਵਿਚਰਦਾ ਵੇਖਿਆ, ਜਿੰਨੀ ਨਿਮਰਤਾ, ਸਹਿਣਸ਼ੀਲਤਾ, ਉਹ ਜਿੰਨੇ ਪਿਆਰ ਨਾਲ ਉਹ ਕਹਿ ਦਿੰਦੇ ਵੀ ਬੇਟਾ ਕੋਈ ਗੱਲ ਨਹੀਂ, ਬੰਦੇ ਨੂੰ ਵੈਸੇ ਹੀ ਹੌਸਲਾ ਹੋ ਜਾਂਦਾ ਵੀ ਮਾਤਾ ਜੀ ਨੇ ਕਹਿ ਤਾ ਤੇ ਸਭ।
ਹੂੰ
ਮੈਂ ਕਿਸੇ ਨੂੰ ਪ੍ਰਮੋਟ ਨਹੀਂ ਕਰਦਾ ਜੀ, ਪਰ ਜੇ ਕਿਸੇ ਨੂੰ ਦੇਖਿਆ ਰੱਬ ਨਾਲ ਜੁੜਿਆ ਨੂੰ, ਉੱਥੇ ਅਸਥਾਨ ਬਣਿਆ ਉਹਨਾਂ ਦਾ ਸਟੇਸ਼ਨ ਦੇ ਲਾਗੇ ਲੁਧਿਆਣੇ, ਉੱਥੇ ਨਿਰੰਤਰ ਬਾਣੀ ਦੇ ਪ੍ਰਵਾਹ ਚੱਲਦੇ ਆ, ਮਾਤਾ ਜੀ ਦਰਸ਼ਨ ਦਿੰਦੇ ਆ, ਤਕਲੀਫਾਂ ਸੁਣਦੇ ਆ, ਦੁਨਿਆਵੀ ਤੌਰ 'ਤੇ ਭਰੋਸਾ ਦਿੰਦੇ ਆ, ਗੁਰੂ ਰਾਮਦਾਸ ਸਭ ਠੀਕ ਕਰਨਗੇ, ਭਲੀ ਰਹਿ, ਤੂੰ ਚਿੰਤਾ ਨਾ ਕਰ। ਬਾਣੀ ਦਾ ਪਾਠ ਕਰਾਉਂਦੇ ਆ, ਦਰਸ਼ਨ ਦਿੰਦੇ ਆ। ਸੋ ਖੈਰ, ਮੈਂ ਤੋਸ਼ੇਖਾਨੇ ਦੀ ਗੱਲ ਵੱਲ ਆਉਂਦਾ ਸੀ ਵੀ ਜ਼ਿਆਦਾ ਦੂਰ ਨਾ ਜਾ।
ਜੀ ਬਿਲਕੁਲ, ਨਹੀਂ ਕੋਈ ਗੱਲ ਨਹੀਂ, ਹਾਂਜੀ।
ਉੱਥੇ ਇੱਕ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਦੇ ਵਿੱਚ ਮੁਸਲਮਾਨ ਫਕੀਰ ਹੋਇਆ ਜੀ, ਮੁਹੰਮਦ ਹਾਜੀ ਮਸਕੀਨ ਜੀ, ਜੇ ਤੁਸੀਂ ਵੀ ਸੁਣਿਆ ਹੋਏਗਾ ਜ਼ਰੂਰ ਉਹਨਾਂ ਬਾਰੇ।
ਜੀ ਜੀ ਬਿਲਕੁਲ ਬਿਲਕੁਲ, ਮੈਨੂੰ ਪਤਾ ਹੈ।
9 ਮਣ 14 ਸੇਰ ਉਹਨਾਂ ਦੀ ਲੱਕੜ ਉਹਨਾਂ ਨੇ ਚੰਦਨ ਦੀ ਲਈ, 5 ਸਾਲ 7 ਮਹੀਨੇ ਲਾ ਕੇ 1,45,000 ਵਾਲ ਜਿਹੜੇ ਮੂਵੇਬਲ ਵਾਲ ਸੀ, ਜਿਹੜੇ ਮੁੜ ਵੀ ਸਕਣ, ਜਿਹੜੇ ਟੁੱਟਣ ਨਾ ਮੋੜਿਆਂ, ਉਹ ਤਿਆਰ ਕੀਤੇ ਉਹਦੇ ਨਾਲ ਚੌਰ ਸਾਹਿਬ।
ਹੂੰ
ਚੌਰ ਸਾਹਿਬ ਦੀ ਗਿਣਤੀ ਸੀ ਜੀ 2, ਜਿਹੜੇ ਚੌਰ ਸਾਹਿਬ ਉਹਨਾਂ ਨੇ ਤਿਆਰ ਕੀਤੇ 5 ਸਾਲ 7 ਮਹੀਨੇ ਦੀ ਮਿਹਨਤ ਲਾ ਕੇ, ਔਰ 9 ਮਣ 14 ਸੇਰ ਜਿਹੜੀ ਲੱਕੜ ਸੀ ਉਹਦੇ ਨਾਲ ਦੋ ਜਦੋਂ ਚੌਰ ਸਾਹਿਬ ਤਿਆਰ ਕੀਤੇ ਨਾ, ਤੇ ਪਹਿਲਾ ਕਿਉਂਕਿ ਮੁਸਲਮਾਨ ਫਕੀਰ ਸੀਗੇ ਤੇ ਕਾਬੇ ਦੇ ਉੱਤੇ ਉਹਨਾਂ ਦਾ ਅਕੀਦਾ ਹੋਣਾ ਹੀ ਸੀ, ਜਿਵੇਂ ਅਸੀਂ ਦਰਬਾਰ ਸਾਹਿਬ ਨੂੰ ਆਪਣਾ ਸਭ ਕੁਝ ਮੰਨਦੇ ਹਾਂ।
ਹੂੰ ਹੂੰ
ਉਹਨਾਂ ਨੇ ਇੱਕ ਚੌਰ ਸਾਹਿਬ ਕਾਬੇ ਜਾ ਕੇ, ਮੱਕੇ ਜਾ ਕੇ ਭੇਟ ਕੀਤਾ। ਉਹਨੂੰ ਚਾਂਦੀ ਦਾ ਡੰਡੀ ਲੱਗੀ ਹੈ ਜੀ, ਜਿੱਥੋਂ ਅਸੀਂ ਫੜਦੇ ਹਾਂ ਚੌਰ ਸਾਹਿਬ। ਦੂਸਰਾ ਜਿਹੜਾ ਚੌਰ ਸਾਹਿਬ ਸੀ, ਉਹਨਾਂ ਨੇ ਜਦੋਂ ਕਾਬੇ ਤੋਂ ਤੁਰੇ, ਉਹ ਕਹਿੰਦੇ ਜੀ ਮੈਂ ਸਾਰੇ ਧਰਮ ਸਥਾਨਾਂ 'ਤੇ ਜਾਵਾਂਗਾ, ਜਿਸ ਧਰਮ ਸਥਾਨ 'ਤੇ ਜਾ ਕੇ ਮੇਰੇ ਮਨ ਨੂੰ, ਰੂਹ ਨੂੰ ਸਕੂਨ ਮਿਲੂਗਾ, ਉੱਥੇ ਜਾ ਕੇ ਮੈਂ ਚੌਰ ਸਾਹਿਬ ਭੇਟ ਕਰ ਦੇਣਾ।
ਬੜੇ ਹਿੰਦੂਆਂ ਦੇ ਮੰਦਿਰ 'ਚ ਵੀ ਗਏ, ਮੈਂ ਕਿਸੇ ਦੀ ਨਿਖੇਧੀ ਨਹੀਂ ਕਰਦਾ, ਇਹ ਉਹਨਾਂ ਦੀ ਆਪਣੀ ਭਾਵਨਾ ਕਿ ਕੋਈ ਮੇਰਾ ਹਿੰਦੂ ਵੀਰ ਮੁਸਲਮਾਨ ਵੀਰ ਇਸ ਚੀਜ਼ ਤੋਂ ਮੈਂ ਮਾਫੀ ਚਾਹੁੰਦਾ ਪਹਿਲਾਂ ਹੀ ਜੋ ਹੋਇਆ ਮੈਂ ਤੇ ਉਹ ਦੱਸਦਾ।
ਹੂੰ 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 ਹੂੰ
ਕਾਫੀ ਮੰਦਰਾਂ ਜਾਂ ਮਸਜਿਦਾਂ ਜਾਂ ਹੋਰ ਕਿਸੇ ਵੀ ਧਰਮ ਸਥਾਨ 'ਤੇ ਗਏ ਅਤੇ ਉਹ ਦਰਬਾਰ ਸਾਹਿਬ ਵੀ ਆਏ। ਦਰਬਾਰ ਸਾਹਿਬ ਆਉਣ ਤੋਂ ਬਾਅਦ ਉਹਨਾਂ ਨੂੰ ਮਹਿਸੂਸ ਹੋਇਆ ਸੱਚੇ ਰੱਬ ਦਾ ਘਰ ਹੈ, ਔਰ ਉਹਨਾਂ ਨੇ ਜਿਹੜਾ ਕਿ ਚੌਰ ਸਾਹਿਬ ਹੈ ਉੱਥੇ ਭੇਟ ਕੀਤਾ। akal takht sahib ਉਦੋਂ ਦੀਵਾਨ ਸਜੇ akal takht sahib ਦੇ ਬਾਹਰ, ਅੱਜ ਵੀ ਸਜਦੇ ਆ, ਜਦੋਂ ਕੋਈ ਨਵੇਂ ਗ੍ਰੰਥੀ ਸਾਹਿਬ ਅਪਾਇੰਟ ਹੁੰਦੇ ਆ ਉੱਥੇ ਅੱਜ ਵੀ ਸਜਦੇ ਆ। ਉੱਥੇ ਅਰਦਾਸ ਹੋਈ, ਉਹ ਚੌਰ ਸਾਹਿਬ ਭੇਟ ਕੀਤਾ ਗਿਆ। ਸਾਗਵਾਨ ਦੀ ਲੱਕੜ ਦੇ ਵਿੱਚ ਦੰਦ ਦੀ ਨਕਾਸ਼ੀ ਕਰਾ ਕੇ ਉਹ ਜਿਹੜਾ ਬਾਕਸ ਬਣਾਇਆ ਉਹਦੇ ਵਿੱਚੋਂ ਜਿਹੜਾ ਚੌਰ ਸਾਹਿਬ ਅੱਜ ਵੀ ਮੌਜੂਦ ਹੈ। ਔਰ ਉਦੋਂ ਉਹਨਾਂ ਨੇ ਲਫ਼ਜ਼ ਕਹੇ ਸੀ ਭੇਟ ਕਰਨ ਲੱਗਿਆ, ਹਾਲਾਂਕਿ akal takht sahib ਵੱਲੋਂ ਕਾਫੀ ਸਾਰਾ ਸਨਮਾਨ ਉਹਨਾਂ ਨੂੰ ਮਿਲਿਆ, ਸਿਰੋਪਾਓ ਮਿਲਿਆ, ਇੱਕ ਸ਼ਾਲ ਮਿਲੀ, 101 ਮੋਹਰਾਂ ਉਸ ਸਮੇਂ ਮਿਲੀਆਂ। ਅਤੇ ਉਦੋਂ ਉਹਨਾਂ ਨੇ ਇੱਕ ਲਫ਼ਜ਼ ਕਹੇ ਸੀ, ਕਹਿੰਦੇ ਜੇ ਮੈਂ ਕਿਤੇ ਪਹਿਲਾਂ ਦਰਬਾਰ ਸਾਹਿਬ ਆਇਆ ਹੁੰਦਾ, ਚਲੋ ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਨਮਸਕਾਰ ਕਰਦਾ, ਉਸ ਗੱਲ ਨੂੰ ਕਿਸੇ ਪੱਖਵਾਦ ਪਾਸੇ ਨਹੀਂ, ਉਹ ਕਹਿੰਦੇ ਜੇ ਮੈਂ ਪਹਿਲਾਂ ਦਰਬਾਰ ਸਾਹਿਬ ਆਇਆ ਹੁੰਦਾ ਤਾਂ ਮੈਂ ਦੂਸਰਾ ਚੌਰ ਸੀ ਉਹ ਵੀ ਇੱਥੇ ਹੀ ਭੇਟ ਕਰ ਜਾਣਾ।
ਹੂੰ ਵਾਹਿਗੁਰੂ।
ਇਹ ਬੜੀ ਵੱਡੀ ਭਾਵਨਾ ਦੀ ਗੱਲ ਹੈ। ਔਰ ਇਹ ਜਿਹੜੀ ਮੈਂ ਤੁਕ ਲੈਂਦਾ ਆ ਰਿਹਾ ਵੀ ਸਭੇ ਸਾਂਝੀਵਾਲ ਸਦਾਇਨ, ਹੈ ਨਾ, ਅਤੇ ਉਹ ਇਹਦਾ ਬੜੀ ਵੱਡੀ ਇੱਕ ਐਗਜ਼ਾਮਪਲ ਹੈ। ਔਰ ਉਸ ਚੌਰ ਸਾਹਿਬ ਦੇ ਵੀ ਦਰਸ਼ਨ ਆ ਜਿਹੜੇ ਉਹ Jalau ਦੇ ਦੌਰਾਨ ਕਰਾਏ ਜਾਂਦੇ ਆ। ਇਸ ਤੋਂ ਇਲਾਵਾ ਜੀ ਉੱਥੇ ਨਾ ਇੱਕ ਛਤਰ ਹੈਗਾ, ਤੁਸੀਂ ਦੇਖੋ ਜਦੋਂ ਪਾਲਕੀ ਸਜਦੀ ਹੈ ਨਾ ਕਮਾਨੀਆਂ ਦੇ ਨਾਲ, ਉਹ ਕਮਾਨੀਆਂ ਦੇ ਉੱਤੇ ਉਹ ਸਾਰਾ ਸਿਹਰਾ ਅਤੇ ਹੋਰ ਸਾਰਾ ਕੁਛ ਲੱਗਿਆ ਹੁੰਦਾ, ਅਤੇ ਉਹਦੇ ਉੱਤੇ ਇੱਕ ਛਤਰ ਆ ਜੀ ਸੋਨੇ ਦਾ, 10 ਸੇਰ ਕੱਚੇ ਸੋਨੇ ਦਾ।
ਹੂੰ ਹੂੰ ਹੂੰ
ਕੱਚੇ ਸੋਨੇ ਤੋਂ ਭਾਵ ਹੈ ਉਹਦੇ ਵਿੱਚ ਮਿਲਾਵਟ ਨਹੀਂ ਹੈਗੀ ਕੋਈ, ਉਹਦੇ ਵਿੱਚ ਬੇਅੰਤ ਹੀਰੇ ਮੋਤੀ ਜੜੇ ਆ, ਲਾਲ ਜੜੇ, ਮਾਣਕ ਮੋਤੀ ਜੜੇ ਆ।
ਹੂੰ
10 ਸੇਰ ਕੱਚੇ ਸੋਨੇ ਦਾ ਉਹ ਬਣਿਆ, ਉਹ ਛਤਰ ਲੱਗਦਾ। ਛਤਰ ਦੇ ਉੱਤੇ ਇੱਕ ਮੋਰ ਲੱਗਦਾ ਜੀ ਨਿੱਕਾ ਜਿਹਾ, ਵੈਸੇ ਤਾਂ 4 ਮੋਰ ਨੇ ਟੋਟਲ।
ਹੂੰ
ਉਹ ਜਿਹੜਾ ਮੋਰ ਹੈ ਉਹ ਲਾਉਣ ਦਾ ਕਾਰਨ ਇਹ ਹੈ ਉਹਦੇ ਗਰਦਨ ਹੈ ਜਿਹੜੀ ਉਹ ਨੀਲਮ ਦੀ ਬਣੀ ਹੈ, ਅਤੇ ਅੱਜ ਕੱਲ੍ਹ ਜੇ ਤੁਸੀਂ ਓਨਾ ਵੱਡਾ ਟੋਟਾ ਨੀਲਮ ਦਾ ਲੱਭੋ ਕੋਈ ਵੀ ਜੌਹਰੀ ਤੁਹਾਨੂੰ ਨਹੀਂ ਦੇਵੇਗਾ। ਉਹ ਬੜਾ ਬੇਸ਼ਕੀਮਤੀ ਨੀਲਮ ਉਹਦੇ ਮੋਰ ਦੇ ਗਲ ਜਿਹੜਾ ਬਣਾਇਆ ਨੀਲਮ ਦੇ ਨਾਲ, ਉਹ ਮੋਰ ਸਭ ਦੇ ਉੱਤੇ ਜਿਹੜਾ ਕਿ ਉਹ ਲੱਗਦਾ। ਇਸ ਤੋਂ ਇਲਾਵਾ ਜਿਹੜੀ ਇੱਕ ਚੀਜ਼ ਹੋਰ ਜਿਹਦੇ ਬਾਰੇ ਤੋਸ਼ੇਖਾਨੇ 'ਚੋਂ ਜਾਣਕਾਰੀ ਮਿਲ ਸਕੀ ਹੈ, ਤੁਸੀਂ ਨੋਟ ਕੀਤਾ ਹੋਣਾ ਵੀ ਜਦੋਂ ਵੀ Jalau ਲੱਗਦਾ ਹਜ਼ੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ, ਜਾਂ ਮੈਂ ਕਹਾਂ ਸਾਖਿਆਤ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਅੱਗੇ 5 ਤਸਲੇ ਅਤੇ 5 ਕਹੀਆਂ ਉਹ ਪਈਆਂ ਹੁੰਦੀਆਂ ਜੀ।
ਹੂੰ ਹੂੰ
1923 ਦੇ ਵਿੱਚ ਸਰੋਵਰ ਦੀ ਸੇਵਾ ਹੋਈ ਹੈ, ਉਸ ਤੋਂ ਬਾਅਦ 1973 'ਚ ਹੋਈ ਹੈ, ਫਿਰ ਲਾਸਟ 2004 'ਚ ਸਾਡੇ ਕਰਮ ਚੰਗੇ, ਚਲੋ ਅਸੀਂ ਦਰਸ਼ਨ ਉਹ ਸੇਵਾ ਮਹਾਰਾਜ ਨੇ ਸਾਡੇ ਕੋਲੋਂ ਲਈ।
ਹੂੰ ਬਿਲਕੁਲ ਜੀ।
1923 ਦੇ ਵਿੱਚ ਜਦੋਂ ਇਹ ਕਾਰ ਸੇਵਾ ਹੋਣੀ ਸੀ, 5 ਜਿਹੜੇ ਤਸਲੇ ਜਿਹਨੂੰ ਅਸੀਂ ਕਹਿੰਦੇ ਹਾਂ ਬਾਟੇ ਕਹਿ ਲਈਏ ਚਲੋ ਸਤਿਕਾਰ ਨਾਲ, 5 ਬਾਟੇ ਜਿਹੜੇ ਚਾਂਦੀ ਦੇ, ਔਰ 5 ਕਹੀਆਂ ਜਿਨ੍ਹਾਂ ਦੇ ਦਸਤੇ ਚਾਂਦੀ ਦੇ ਔਰ ਜਿਹੜੇ ਫਲ ਆ ਸੋਨੇ ਦੇ, ਇਹ ਦਰਬਾਰ ਸਾਹਿਬ ਵੱਲੋਂ ਤਿਆਰ ਕਰਾਏ ਗਏ ਜੀ।
ਹੂੰ ਹੂੰ
ਉਹਨਾਂ ਪੰਜਾਂ ਕਹੀਆਂ ਦੇ ਨਾਲ, ਤਸਲਿਆਂ ਦੇ ਨਾਲ ਪੰਜ ਪਿਆਰਿਆਂ ਨੇ ਟੱਕ ਲਾਇਆ ਔਰ ਜਿਹੜੀ ਸੇਵਾ ਦੀ ਜਿਹੜੀ ਆਰੰਭਤਾ ਹੋਈ ਸੀ। ਮੈਨੂੰ ਲੱਗਦਾ ਅੰਮ੍ਰਿਤਸਰ ਦਾ ਸ਼ਾਇਦ ਹੀ ਕੋਈ ਪਰਿਵਾਰ ਹੋਏਗਾ ਜਿਹਨੇ ਉਹ ਸੇਵਾ ਦੇ ਵਿੱਚ, ਉਹ ਕਹਿਣ ਨੂੰ ਕਹਿੰਦੇ ਆ ਜੀ ਗਾਰ ਕੱਢੀ ਜੀ ਮਿੱਟੀ ਨਹੀਂ ਗੁਰਮੁਖੋ, ਗੁਰੂ ਘਰ ਦੇ ਵਿੱਚ ਕੇਸਰ ਹੁੰਦਾ, ਮਿੱਟੀ ਨਹੀਂ ਹੁੰਦੀ।
ਸੇਵਾ ਨੇ, ਬਿਲਕੁਲ।
ਮੈਂ ਭਾਈ ਪਿੰਦਰਪਾਲ ਸਿੰਘ ਦੇ ਲਫ਼ਜ਼ ਸੁਣਦਾ ਸੀ, ਬੜੀ ਬੜੀ ਭਾਵਨਾ ਨਾਲ ਕਹਿੰਦੇ ਕੇਸਰ ਹੁੰਦਾ, ਇਹ ਮਿੱਟੀ ਨਹੀਂ ਹੁੰਦੀ।
ਹੂੰ
ਉਹ ਪੰਜ ਜਿਹੜੇ ਤਸਲੇ ਸੀ ਔਰ ਪੰਜ ਜਿਹੜੀਆਂ ਕਹੀਆਂ ਸੀ, ਇਹ ਉਦੋਂ ਬਣਵਾਈਆਂ। ਫਿਰ ਉਸ ਤੋਂ ਬਾਅਦ 1973 ਦੇ ਵਿੱਚ, ਕਿਉਂਕਿ ਉਹ ਜਿਹੜੇ ਤਸਲੇ ਆ ਬਾਟੇ ਉਹਨਾਂ ਦੀ ਗਿਣਤੀ 16 ਹੈ ਜੀ, ਪੰਜ ਉਦੋਂ ਬਣਵਾਏ।
ਹੂੰ
ਜਦੋਂ 1973 'ਚ ਸੇਵਾ ਹੋਈ, ਪੰਜ ਚਾਂਦੀ ਦੇ ਬਾਟੇ ਹੂ ਬਹੂ, ਕਿਉਂਕਿ ਬਣਵਾਉਣ ਤੋਂ ਪਹਿਲਾਂ ਤਾਂ ਕਿ ਇੱਕੋ ਸਾਹ ਰਹਿਣ, ਪੰਜਾਬ ਸਰਕਾਰ ਦੇ ਉਦੋਂ ਜਿਹੜੇ ਮੁੱਖ ਮੰਤਰੀ ਸੀ, ਪੰਜਾਬ ਸਰਕਾਰ ਵੱਲੋਂ ਉਹਨਾਂ ਨੇ ਦਰਬਾਰ ਸਾਹਿਬ ਭੇਟ ਕੀਤੇ ਕਿ ਸੇਵਾ ਹੋਣੀ ਹੈ ਕਾਰ ਸੇਵਾ ਦੀ। ਇਸ ਤੋਂ ਇਲਾਵਾ ਪੰਜਾਬ ਐਂਡ ਸਿੰਧ ਬੈਂਕ ਨੇ 1973 ਦੇ ਵਿੱਚ ਪੰਜ ਚਾਂਦੀ ਦੇ ਸੇਮ ਤਸਲੇ ਜਿਹੜੇ ਬਾਟੇ ਬਣੇ ਸੇਮ, ਉਹ ਦਰਬਾਰ ਸਾਹਿਬ ਜਿਹੜਾ ਕਿ ਭੇਟ ਕੀਤਾ ਸੀ।
ਹੂੰ ਭੇਟ ਕੀਤੇ।
ਔਰ ਇਸ ਤੋਂ ਇਲਾਵਾ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ, ਵੈਸੇ ਤਾਂ ਚਲੋ ਨਾਨਕਸਰ ਕਲੇਰਾਂ ਆਉਣ ਤੋਂ ਬਾਅਦ ਪਤਾ ਨਹੀਂ ਕਿਹਦਾ ਕੀ ਕਮੈਂਟ ਆਉਣਾ, ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਜਿਹੜੇ ਪੁਰਾਤਨ ਮਹਾਂਪੁਰਖ ਕਿਸੇ ਵੀ ਸਥਾਨ ਦੇ ਹੋਏ ਆ, ਮੈਂ ਪਹਿਲਾਂ ਵੀ ਮਾਤਾ ਵਿਪਨਪ੍ਰੀਤ ਕੌਰ ਜੀ ਦਾ ਨਾਮ ਲੈ ਕੇ ਹਟਿਆ, ਹਰੇਕ ਕੋਈ ਨਹੀਂ ਹੁੰਦਾ, ਜੁੜੇ ਹੋਏ ਬਥੇਰੇ ਬੈਠੇ ਆ।
ਹੂੰ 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 ਹੂੰ
ਉਹ ਕੀ ਕੀਤਾ ਜੀ, ਉਹਨਾਂ ਨੇ ਇੱਕ ਜਿਹੜਾ ਚਾਂਦੀ ਦਾ ਬਾਟਾ ਨਾਨਕਸਰ ਕਲੇਰਾ ਵੱਲੋਂ ਵੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਭੇਟ ਕੀਤਾ, ਤੇ ਇੱਕ ਜਿਹੜਾ ਹੋਰ ਜਿਹੜਾ ਛੇਵਾਂ ਦਸਤਾ ਆ ਤੇ ਉਹ ਹੈ ਆਪਣਾ ਜਿਹਦਾ ਫਲ ਸੋਨੇ ਦਾ ਤੇ ਚਾਂਦੀ ਦਾ, ਉਹ ਵੀ ਜਿਹੜਾ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਹੀ ਗੁਰੂ ਰਾਮਦਾਸ ਸਾਹਿਬ ਦੇ।
ਭੇਟ ਕੀਤਾ ਗਿਆ, ਭੇਟ ਕੀਤਾ ਗਿਆ।
ਇਹ ਸਾਰਾ ਜਿਹੜਾ ਸਮਾਨ ਹੈ ਇਹ ਤੋਸ਼ੇਖਾਨੇ 'ਚ ਪਿਆ। ਇਸ ਤੋਂ ਇਲਾਵਾ ਨਾ ਜੀ ਕਹਿੰਦੇ ਆ ਜਿਹੜੀ ਤੁਸੀਂ ਗੱਲ ਕੀਤੀ ਬੀਬੀ ਰਜਨੀ ਦੀ ਵੀ ਇਹ ਕਿਵੇਂ ਠੀਕ ਹੋ ਗਏ ਜੀ, ਲੋਕੀ ਕਹਿੰਦੇ ਆ ਤਰਕ ਕਰਦੇ ਆ ਇਸ਼ਨਾਨ ਦੇ ਉੱਤੇ।
ਹੂੰ ਹੂੰ
ਉਸ ਤੋਸ਼ੇਖਾਨੇ 'ਚ ਸੁੱਚੇ ਮੋਤੀਆਂ ਦੀ ਮਾਲਾ ਇੱਕ ਪਈ ਹੈ, ਜਿਹ 'ਚ ਹੋਰ ਵੀ ਕਈ ਚੀਜ਼ਾਂ ਬੇਸ਼ਕੀਮਤੀ ਚੀਜ਼ਾਂ ਜੜੀਆਂ ਅਮਰੀਕਾ ਦੇ ਗੋਰੇ ਵੱਲੋਂ ਭੇਟ ਕੀਤਾ ਗਿਆ। ਹੁਣ ਉਹ ਭੇਟ ਕਿਉਂ ਕੀਤਾ ਗਿਆ?
ਹੂੰ
ਰਾਜੇ ਮਹਾਰਾਜਿਆਂ ਨੇ ਤਾਂ ਚਲੋ ਕੀਤਾ, ਭਗਤਾਂ ਸੰਤਾਂ ਮਹਾਂਪੁਰਖਾਂ ਨੇ ਕੀਤਾ, ਅੰਗਰੇਜ਼ ਕਿਉਂ ਕਰਕੇ ਗਿਆ?
ਹੂੰ
ਉਸ ਅੰਗਰੇਜ਼ ਨੂੰ ਬਾਹਰਲੇ ਮੁਲਕ ਦੇ ਵਿੱਚ ਉਹਨਾਂ ਕੋਲ ਜਾਣਕਾਰੀ ਲਿਖਤ ਵੀ ਆ, ਚਲੋ ਸਾਡੇ ਤੱਕ ਤਾਂ ਨਹੀਂ ਆ ਪਾਈ, ਜੇ ਕੋਈ ਪਹੁੰਚ ਕਰਤਾ ਸਿੱਖ ਆ ਤੇ ਲੈ ਵੀ ਸਕਦਾ ਜਾਣਕਾਰੀ।
ਹੂੰ
ਬਾਹਰ ਦੇ ਡਾਕਟਰਾਂ ਨੇ ਜਵਾਬ ਦਿੱਤਾ ਵੀ ਤੇਰਾ ਕੈਂਸਰ ਠੀਕ ਨਹੀਂ ਹੋਣਾ। ਬੀਬੀ ਰਜਨੀ ਦੀ ਜਿੱਥੋਂ ਗੱਲ ਚੱਲੀ, ਉਸ ਅੰਗਰੇਜ਼ ਨੇ ਆ ਕੇ ਭਾਵਨਾ ਨਾਲ ਉੱਥੇ ਇਸ਼ਨਾਨ ਕੀਤਾ, ਬਾਣੀ ਪੜ੍ਹੀ ਹੈ, ਕੁਝ ਸਮਾਂ ਦਰਬਾਰ ਸਾਹਿਬ ਰਿਹਾ ਅਤੇ ਜਦੋਂ ਵਾਪਸ ਜਾ ਕੇ ਉਹਨੇ ਆਪਣੇ ਟੈਸਟ ਕਰਾਇਆ ਤੇ ਉਹਦਾ ਜਿਹੜਾ ਕੈਂਸਰ ਸੀ ਉਹ ਨੈਗੇਟਿਵ ਨਿਕਲਿਆ ਆ।
ਹੂੰ
ਉਹਨੇ ਪਿਆਰ ਵਜੋਂ, ਸਤਿਕਾਰ ਵਜੋਂ, ਸ਼ੁਕਰਾਨੇ ਵਜੋਂ ਐਡਾ ਮਹਿੰਗਾ ਲੱਖਾਂ ਦਾ ਹਾਰ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਭੇਟ ਕੀਤਾ ਵੀ ਮੈਂ ਇੱਥੋਂ ਠੀਕ ਹੋਇਆ। ਸੋ ਮੇਰੀ ਬੇਨਤੀ ਹੈ ਵੀ ਜੇ ਤੁਸੀਂ ਸ਼ਰਧਾ ਨਾਲ ਨਮਸਕਾਰ ਨਹੀਂ ਨਾ ਕਰ ਸਕਦੇ ਤੇ ਹੰਕਾਰੀ ਹੋ ਕੇ ਸਿਰ ਵੀ ਨਾ ਚੱਕੋ। ਪੰਜ ਵਾਰੀ ਜਿਨ੍ਹਾਂ ਨੇ ਸਿਰ ਚੱਕਿਆ ਉਹ ਧੌਣਾਂ ਲੱਥ ਗਈਆਂ ਤੇ ਆਪਾਂ ਕਿਸੇ ਖਾਤੇ ਨਹੀਂ ਆਉਂਦੇ।
ਹੂੰ
ਗੁਰੂ ਰਾਮਦਾਸ ਦੇ ਘਰ ਉੱਥੇ ਜਾ ਕੇ ਸਿਰ ਸਾਡਾ ਜਿਹੜਾ ਨਿਵਿਆ ਹੀ ਚੰਗਾ ਜੀ।
ਜੀ ਬਿਲਕੁਲ ਵੀਰ ਜੀ, ਬਿਲਕੁਲ।
ਯਕੀਨ ਕਰਿਓ, ਇਹ ਸਾਰੀ ਵਾਰਤਾ ਸੁਣ ਕੇ, ਇਹ ਸਾਰੀ ਵਿਚਾਰ ਸੁਣ ਕੇ, ਵਿਸ਼ੇਸ਼ ਤੌਰ 'ਤੇ ਜੋ ਆਪਾਂ ਤੋਸ਼ੇਖਾਨੇ ਦੀ ਕੀਤੀ ਆ, ਮਨ ਨੂੰ ਸੱਚੀ ਬਹੁਤ ਹੀ ਸਕੂਨ ਮਿਲਿਆ, ਬਹੁਤ ਹੀ ਮਨ ਤ੍ਰਿਪਤ ਹੋਇਆ ਅਤੇ ਰੋਮ ਰੋਮ ਜਿਹੜਾ ਨਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਰ ਰਿਹਾ ਅਤੇ ਸੱਚੀ ਪ੍ਰਸੰਨ ਹੋ ਗਿਆ ਮੈਂ।
ਜੀ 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 ਬਿਲਕੁਲ।
ਸਿਰਫ ਇਹੀ ਕਹੂੰਗਾ
ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਵੀ ਉਹ ਖਿੱਚ ਬਣੀ ਰਵੇ। ਗੁਰੂ ਰਾਮਦਾਸ ਸਾਹਿਬ ਸਾਡੇ ਸੂਰਜ ਆ।
ਜੀ।
ਚਲੋ ਸੂਰਜ ਨਾਲ ਵੀ ਮੈਂ ਤਾਂ ਐਗਜ਼ਾਮਪਲ ਲਈ ਕਿਹਾ, ਸੂਰਜ ਕੀ ਹੈ ਗੁਰੂ ਰਾਮਦਾਸ ਸਾਹਿਬ ਅੱਗੇ, ਪਰ ਉਹ ਖਿੱਚ ਬਣੀ ਰਵੇ।
ਹੂੰ ਹੂੰ ਬਿਲਕੁਲ ਜੀ।
ਅਸੀਂ ਤੇਰੀ ਪਰਿਕਰਮਾ ਤਾਂ ਕਰ ਪਾਉਣੀ ਆ। ਦੇਖੋ ਭਾਵਨਾ ਬੜੀ ਵੱਡੀ ਚੀਜ਼ ਹੈ। ਮੈਂ ਨਾ ਲਾਹੌਰ ਦੀਆਂ ਗਲੀਆਂ 'ਚ ਗੁਰੂ ਰਾਮਦਾਸ ਸਾਹਿਬ ਲੰਘ ਰਹੇ,
ਜੀ।
ਗੁਰੂ ਰਾਮਦਾਸ ਸਾਹਿਬ ਲੰਘ ਰਹੇ, ਹਾਲੇ ਗੁਰਤਾ ਗੱਦੀ 'ਤੇ ਬਿਰਾਜਮਾਨ ਨਹੀਂ ਸੀ ਹੋਏ, bhai jetha ji ਸੀ ਅਤੇ ਗੁਰੂ ਅਮਰਦਾਸ ਸਾਹਿਬ ਬੈਠੇ ਗੋਇੰਦਵਾਲ ਸਾਹਿਬ ਤਖਤ 'ਤੇ ਬਿਰਾਜਮਾਨ।
ਹੂੰ
ਹਜ਼ੂਰ ਲੰਘ ਰਹੇ ਅਤੇ ਬਾਜ਼ਾਰ ਦੇ ਵਿੱਚੋਂ ਨਾ ਇੱਕ ਦੁਕਾਨ ਦੇ ਬਾਹਰ itihas ਲਿਖਿਆ ਪੀਲੇ ਰੰਗ ਦਾ ਕੱਪੜਾ ਟੰਗਿਆ ਸੀ, ਜਿਵੇਂ ਅੱਜ ਕੱਲ੍ਹ ਵੀ ਟੰਗਿਆ ਹੁੰਦਾ, ਉਹਦਾ ਅਸੀਂ ਕੁਛ ਵੀ ਬਣਾਉਂਦੇ ਹਾਂ। ਅਤੇ ਜਦੋਂ bhai jetha ji ਦੀ ਨਜ਼ਰ ਪਈ, ਮਾਇਆ ਤਾਂ ਹੈ ਨਹੀਂ ਸੀ ਜੇਬ 'ਚ, ਪਰ ਭਾਵਨਾ ਨਾਲ ਵੇਖਣ ਲੱਗ ਗਏ ਵੀ ਜੇ ਮੈਂ ਕੱਪੜਾ ਲੈ ਜਾਵਾਂ, ਇਹਦਾ ਬਾਣਾ ਤਿਆਰ ਕਰਾਵਾਂ, ਇਹ ਬਾਣਾ ਹਜ਼ੂਰ ਗੁਰੂ ਅਮਰਦਾਸ ਸਾਹਿਬ ਪਾਉਣ 'ਤੇ ਉਹ ਕਿੰਨੇ ਸੋਹਣੇ ਲੱਗਣ।
ਹੂੰ ਕਿੰਨੇ ਸੋਹਣੇ ਲੱਗਣਗੇ, ਬਿਲਕੁਲ ਜੀ।
ਜਦੋਂ ਇਹ ਗੱਲ ਸੋਚੀ, ਹੁਣ ਬਸਤਰ ਤਾਂ ਲਿਆ ਨਹੀਂ, ਪਰ ਭਾਵਨਾ ਵੇਖੋ ਕੀ ਚੀਜ਼ ਹੈ। ਇੱਥੇ ਗੁਰੂ ਰਾਮਦਾਸ ਸਾਹਿਬ ਸੋਚ ਰਹੇ ਆ ਲਾਹੌਰ ਬੈਠੇ, ਗੋਇੰਦਵਾਲ ਸਾਹਿਬ ਤਖਤ 'ਤੇ ਬੈਠੇ ਗੁਰੂ ਅਮਰਦਾਸ ਸਾਹਿਬ ਆਪਣੀ ਬਾਹਾਂ ਨੂੰ ਇੰਜ ਹਿਲਾਉਣ ਲੱਗ ਪਏ ਜਿਵੇਂ ਉਹਨਾਂ ਨੂੰ ਕੋਈ ਬਾਣਾ ਪਵਾ ਰਿਹਾ ਹੋਵੇ। ਇਹ ਭਾਵਨਾ ਦੀ ਸਭ ਤੋਂ ਵੱਡੀ ਐਗਜ਼ਾਮਪਲ ਹੈ।
ਹੂੰ
ਅਤੇ ਜਦੋਂ ਸਿੱਖਾਂ ਨੇ ਪੁੱਛਿਆ ਵੀ ਮਹਾਰਾਜ, ਕਹਿੰਦੇ ਵੀ ਸਾਡਾ ਪੁੱਤਰ, ਪੁੱਤਰ ਕਹਿ ਕੇ ਸੰਬੋਧਿਤ ਕਰਦੇ ਸਨ। ਮੈਂ ਨਾ ਪਿੱਛੇ ਸਵਾਲ ਪਾਏ ਆਪਣੇ ਚੈਨਲ 'ਤੇ, ਚਲੋ ਉਹਦਾ ਜਵਾਬ ਕਹਿਣ ਨੂੰ ਭਾਵੇਂ ਗਲਤ ਸੀ, ਮੈਂ ਉਹ 'ਤੇ ਸਵਾਲ ਪਾਇਆ ਵੀ ਗੁਰੂ ਰਾਮਦਾਸ ਸਾਹਿਬ ਦੇ ਪਿਤਾ ਜੀ ਦਾ ਨਾਂ, ਉੱਥੇ ਆਪਸ਼ਨ ਦਿੱਤੇ ਹਰਦਾਸ ਜੀ, ਗੁਰੂ ਅਮਰਦਾਸ ਜੀ, ਅਤੇ ਕਈਆਂ ਨੇ ਕਿਹਾ ਗੁਰੂ ਅਮਰਦਾਸ ਜੀ। ਮੈਂ ਕਹਿੰਦਾ ਉਹ ਵੀ ਪਿਤਾ ਹੀ ਸਨ, ਕੋਈ ਗੱਲ ਨਹੀਂ, ਦੁਨਿਆਵੀ ਤੌਰ 'ਤੇ ਸਨ ਭਾਈ ਹਰਦਾਸ ਜੀ, ਪਰ ਗੁਰੂ ਅਮਰਦਾਸ ਭਾਵਨਾ ਦੇ ਨਾਲ ਉਹਨਾਂ ਨੇ ਚੋਲਾ ਪਵਾਤਾ ਭਲਿਓ।
ਹੂੰ ਬਿਲਕੁਲ।
ਅਤੇ ਜੇ ਤੁਸੀਂ ਭਾਵਨਾ ਦੇ ਨਾਲ ਕੋਈ ਕਰ ਲਿਆ, ਸ਼ੰਕੇ ਕਰਨ ਵਾਲੇ ਬੜੇ ਆ ਬੀਬੀ ਰਜਨੀ 'ਤੇ ਹੈ ਨਾ ਜੀ, ਸ਼ੰਕੇ ਕਰਨ ਵਾਲੇ ਬੈਠੇ, ਉਹ ਕਹਿੰਦੇ ਜੀ ਗੋਇੰਦਵਾਲ ਸਾਹਿਬ ਜਾ ਕੇ 84 ਕਿਵੇਂ ਕੱਟੀ ਜਾਊਗੀ, ਗੁਰੂ ਅਮਰਦਾਸ ਸਾਹਿਬ ਕੱਟ ਸਕਦੇ ਆ।
ਹੂੰ ਬਿਲਕੁਲ ਜੀ। ਹੂੰ
84 ਜਿਹਦੇ ਹੁਕਮ 'ਚ ਚੱਲਦੀ, ਜਿਹਦੇ ਹੁਕਮ ਦੇ ਵਿੱਚ ਖੰਡ ਬ੍ਰਹਿਮੰਡ ਚੱਲਦੇ, ਉਹ 84 ਦੇ ਵਿੱਚ 84 ਪੌੜੀਆਂ 'ਤੇ 84 ਜਪਜੀ ਸਾਹਿਬ ਕਰਾ ਕੇ 84 ਵਾਰ ਤੁਹਾਨੂੰ ਇਸ਼ਨਾਨ ਕਰਕੇ ਕਰਾ ਕੇ ਤੁਹਾਡੀ 84 ਵੀ ਕਟਾ ਸਕਦਾ।
ਬਿਲਕੁਲ।
ਔਰ ਮੈਂ ਇੱਕ ਗੱਲ ਹੋਰ ਇੱਥੇ ਬੇਨਤੀ ਕਰ ਦੇਣੀ ਚਾਹੁੰਦਾ, ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਪਣੀ ਜ਼ਿੰਦਗੀ 'ਚ ਪਰੇਸ਼ਾਨ ਬਹੁਤ ਹਾਂ, ਅਸੀਂ ਦੁਖੀ ਬਹੁਤ ਹਾਂ, ਸਾਡਾ ਬਣਦਾ ਕੁਛ ਨਹੀਂ।
ਹੂੰ
ਉਹ ਭਲਿਓ, ਗੁਰੂ ਰਾਮਦਾਸ ਜੀ ਦੇ ਸਿਰ 'ਤੇ ਖਲੋ ਜਾਏ, ਨਾ ਤਾਂ ਉਹਨੂੰ ਦੁਨੀਆ 'ਤੇ ਕੋਈ ਝੁਠਲਾ ਸਕਦਾ ਅਤੇ ਨਾ ਦਰਗਾਹ ਦੇ ਵਿੱਚ ਉਹਦੀ ਪਿੱਠ ਲੱਗ ਸਕਦੀ।
ਜੀ ਬਿਲਕੁਲ ਜੀ।
ਭਾਵਨਾ ਦੇ ਨਾਲ ਜੇ ਗੁਰੂ ਰਾਮਦਾਸ ਜਿਹਦੇ ਸਿਰ 'ਤੇ ਖਲੋ ਜਾਏ, ਜਿਹਦੇ ਸਿਰ 'ਤੇ ਮਰਾਮਤ ਭਰਿਆ ਹੱਥ ਰੱਖਦੇ, ਉਹਨੂੰ ਫਿਰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ।
ਹੂੰ ਦੇਖਣ ਦੀ ਜ਼ਰੂਰਤ ਨਹੀਂ, ਬਿਲਕੁਲ।